Tarn Taran Amritsar road ਕੱਕਾ ਕੰਡਿਆਲਾ railway overbridge ਦਾ ਨੀਂਹ ਪੱਥਰ ਮਾਨਯੋਗ ਹਰਭਜਨ ਸਿੰਘ E T O ਅਤੇ ਹਲਕਾ ਵਿਧਾਇਕ ਨੇ ਰੱਖਿਆ। ਇਹ ਪੁਲ ਸੱਤ ਸੌ ਸੱਤਰ ਮੀਟਰ ਲੰਬਾ, ਛਿਆਹਠ ਫੁੱਟ ਚੌੜਾ ਪੁਲ, ਦੋਵੇਂ ਪਾਸੇ ਤੋਂ ਪੰਦਰਾਂ ਫੁੱਟ ਸਰਵਿਸ ਲੇਨ, ਸੱਤਰ ਕਰੋੜ ਦੀ ਲਾਗਤ ਨਾਲ ਕਰੀਬ ਅਠਾਰਾਂ ਮਹੀਨਿਆਂ ਦੇ ਵਿੱਚ ਤਿਆਰ ਹੋਵੇਗਾ। ਇਸ ਮੌਕੇ ਉੱਤੇ ਹਰਭਜਨ ਸਿੰਘ E T O, ਬਿਜਲੀ ਅਤੇ ਲੋਕ ਨਿਰਮਾਣ ਮੰਤਰੀ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਹੋਇਆ ਦੱਸਿਆ ਕਿ ਇਸ ਪੁਲ ਦੇ ਬਣਨ ਦੇ ਨਾਲ ਲਗਭਗ ਰੋਜ਼ਾਨਾ ਦੋ ਲੱਖ ਲੋਕਾਂ ਨੂੰ ਸਹੂਲਤ ਮਿਲੇਗੀ। ਇਸ ਫਾਟਕ ਦੇ ਬਣਨ ਦੇ ਨਾਲ ਆਵਾਜਾਈ 'ਚ ਰੁਕਾਵਟ ਨਹੀਂ ਆਵੇਗੀ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ Tarn Taran ਜੰਡਿਆਲਾ ਰੋਡ ਫਾਟਕ ਉੱਤੇ ਵੀ ਜਲਦ ਪਿੱਲਰਾਂ ਵਾਲਾ ਓਵਰਬ੍ਰਿਜ ਬਣੇਗਾ, ਜਿਸ ਨਾਲ ਗੁਰੂ ਨਗਰੀ ਆਉਣ ਵਾਲੇ ਸ਼ਰਧਾਲੂਆਂ ਨੂੰ ਸਹੂਲਤ ਮਿਲੇਗੀ।
ਮਾਝੇ ਦੇ ਦੋ ਮਹੱਤਵਪੂਰਨ ਜ਼ਿਲ੍ਹੇ Tarn Taran ਸਾਹਿਬ ਤੇ Amritsar ਸਾਹਿਬ, ਜਿੱਥੇ ਕਿ ਧਾਰਮਿਕ ਜ਼ਿਲ੍ਹੇ ਨੇ ਸਾਡੇ, ਬਹੁਤ ਲੱਖਾਂ ਦੀ ਤਾਦਾਦ ਦੇ ਵਿੱਚ ਸ਼ਰਧਾਲੂ ਜਿਹੜੇ ਨੇ ਦਰਬਾਰ ਸਾਹਿਬ ਦੇ ਦਰਸ਼ਨਾਂ ਵਾਸਤੇ Tarn Taran ਸਾਹਿਬ ਵੀ ਆਉਂਦੇ ਨੇ, Amritsar ਸਾਹਿਬ ਵੀ ਜਾਂਦੇ ਨੇ। ਸੋ ਇਹ ਜਿਹੜਾ ਇਹ ਪੱਚੀ ਰੇਲਵੇ ਕ੍ਰੋਸਿੰਗ ਆ, ਇੱਥੇ ਬੜੇ ਲੰਬੇ ਜਾਮ ਜਿਹੜੇ ਆ ਉਹ ਲੱਗ ਜਾਂਦੇ ਸੀਗੇ। ਸੋ ਅਸੀਂ ਅੱਜ ਇੱਥੇ ਫੋਰ ਲੇਨ ਵਾਲਾ ਇੱਕ railway over bridge R O B ਜਿਹੜਾ ਆ ਉਹ ਬਣਾਇਆ। ਸੱਤ ਸੌ ਸੱਤਰ ਮੀਟਰ ਇਹਦੀ ਲੈਂਥ ਜਿਹੜੀ ਉਹ ਰਹੂਗੀ ਔਰ ਨਾਲ ਨਾਲ ਸਰਵਿਸ ਲੇਨ ਵੀ ਜਿਹੜੀ ਆ ਇਹਦੀ ਸਾਢੇ ਪੰਜ ਮੀਟਰ ਦੀ ਬਣਨੀ ਆ। ਇਹਦੇ 'ਤੇ ਲਗਭਗ ਸੱਤਰ ਕਰੋੜ ਰੁਪਇਆ ਜਿਹੜਾ ਆ ਉਹ ਖਰਚ ਆਉਣਾ ਹੈ ਔਰ ਅਸੀਂ ਮਿੱਥਿਆ ਹੋਇਆ ਕਿ ਲਗਭਗ ਡੇਢ ਕੁ ਸਾਲ ਦੇ ਵਿੱਚ ਇਹ ਜਿਹੜਾ ਪੁਲ ਆ ਇਹਨੂੰ ਬਣਾ ਦਾਂਗੇ। ਇਹਦੇ ਨਾਲ ਇੱਥੋਂ ਦੀ ਜਨਤਾ ਨੂੰ ਕਾਫੀ ਜਿਹੜੇ ਆ ਜਾਂ ਬਾਹਰੋਂ ਆਉਣ ਵਾਲੇ ਸ਼ਰਧਾਲੂਆਂ ਨੂੰ ਕਾਫੀ ਜਿਹੜੀ ਰਾਹਤ ਮਿਲੂਗੀ। ਸਾਡੇ ਮਾਣਯੋਗ ਐਮ ਐਲ ਏ ਸਾਹਿਬ ਸਰਦਾਰ ਕਸ਼ਮੀਰ ਸਿੰਘ ਜੀ ਸੋਹਲ ਸਾਹਿਬ, ਜਿਹੜੇ ਇਸ ਹਲਕੇ ਦੀ ਪ੍ਰਤੀਨਿਧਤਾ ਕਰ ਰਹੇ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ, ਉਹਨਾਂ ਦਾ ਕਾਫੀ ਇਹ ਡ੍ਰੀਮ ਪ੍ਰੋਜੈਕਟ ਸੀਗਾ, ਬੜੇ ਚਿਰ ਤੋਂ ਇਹ ਉਹਦੇ ਪਿੱਛੇ ਪਏ ਹੋਏ ਸੀਗੇ। ਸੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਬੜਾ ਖੁੱਲ੍ਹਦਿਲੀ ਦੇ ਨਾਲ ਜਿਹੜੀ ਗ੍ਰਾਂਟ ਆ ਇਸ ਰੇਲਵੇ ਓਵਰਬ੍ਰਿਜ ਵਾਸਤੇ ਦਿੱਤੀ ਆ। ਸੋ ਮੈਂ ਇਲਾਕਾ ਨਿਵਾਸੀਆਂ ਨੂੰ ਅੱਜ ਇਸ ਮੌਕੇ ਦੇ ਉੱਤੇ ਵਧਾਈ ਦਿੰਦਾ।
ਤੇ ਇੱਕ ਸਰ, ਜੰਡਿਆਲਾ ਰੋਡ ਤੇ ਬੜੀ ਤਗੜੀ ਪ੍ਰੋਬਲਮ, ਉਧਰ ਕੁੜੀਆਂ ਦਾ ਸਕੂਲ ਆ, ਦੋ ਤਿੰਨ ਸਕੂਲ ਹੋਰ ਵੀ ਆ, ਇੱਕ ਬੱਸ ਸਟੈਂਡ ਆ ਔਰ ਲੋਕਾਂ ਨੂੰ ਬੜੀ ਪ੍ਰੋਬਲਮ ਹੈ ਕਿ ਜੰਡਿਆਲਾ ਰੋਡ ਤੇ ਕਿਹੜਾ ਪੁਲ ਦੀ ਮੰਗ ਜਿਹੜੀ।
ਬਿਲ ਬਿਲ ਬਿਲਕੁਲ ਤੁਹਾਡੀ ਗੱਲ ਸਹੀ ਆ ਕਿ ਜਿਹੜਾ ਇੱਧਰ ਜੰਡਿਆਲਾ ਰੋਡ 'ਤੇ ਇੱਕ ਫਾਟਕ ਆ, ਉਹਦੇ ਉੱਤੇ ਬੜੇ ਲੰਬੇ ਜਾਮ ਲੱਗਦੇ ਨੇ। ਮੈਂ ਖੁਦ ਦੇਖਿਆ ਹੋਇਆ, ਐਮ ਐਲ ਏ ਸਾਹਿਬ ਨੇ ਬੜੀ ਵਾਰੀ ਉਹਦੇ ਬਾਰੇ ਜਿਹੜਾ ਉਹ ਜ਼ਿਕਰ ਕੀਤਾ। ਅਸੀਂ ਉਹਦੀ ਫਿਜ਼ੀਬਿਲਟੀ ਜਿਹੜੀ ਆ ਉਹ ਚੈੱਕ ਕਰਾ ਰਹੇ ਹਾਂ। ਬਹੁਤ ਜਲਦ ਸਾਡੀ ਕੋਸ਼ਿਸ਼ ਆ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਐਮ ਐਲ ਏ ਸਾਹਿਬ ਦਾ ਇਹ ਡ੍ਰੀਮ ਪ੍ਰੋਜੈਕਟ ਸੀਗਾ, ਉਹ ਉਸੇ ਤਰ੍ਹਾਂ ਹੀ ਉਹ ਵੀ ਜਿਹੜਾ ਆ ਇਹਨਾਂ ਦਾ ਬਹੁਤ ਵੱਡਾ ਇੱਕ ਵਿਜ਼ਨ ਆ ਕਿ ਲਗਭਗ ਉਹ ਪੁਲ ਬਣਨ ਦੇ ਨਾਲ ਸਾਰਾ ਸ਼ਹਿਰ ਹੀ ਜਿਹੜਾ ਆ, Tarn Taran ਸ਼ਹਿਰ ਜਿਹੜਾ ਆ ਉਹ ਸੁਖੀ ਹੁੰਦਾ ਹੈ। ਸੋ ਬੜੀ ਵਾਰੀ ਇਹਨਾਂ ਨੇ ਵੀ ਇਹਨਾਂ ਦੀਆਂ ਕੋਸ਼ਿਸ਼ਾਂ ਜਾਰੀ ਨੇ, ਮੇਰੀਆਂ ਵੀ ਕੋਸ਼ਿਸ਼ਾਂ ਜਾਰੀ ਨੇ ਔਰ ਆਪਾਂ ਜਲਦੀ ਉਹਨੂੰ ਵੀ ਜਿਹੜਾ ਆ ਉਹ ਕੰਸਟਰਕਟ ਕਰਾਂਗੇ।
ਕਿ ਜਿਹੜਾ ਕੱਕਾ ਕੰਡਿਆਲਾ ਪਿੰਡ ਦੇ ਲਾਗੇ ਹਾਈਵੇ ਦੇ ਉੱਪਰ ਇਹ ਚਾਰ ਮਾਰਗੀ ਉਹ ਉਹ ਰੇਲਵੇ ਓਵਰ ਬ੍ਰਿਜ ਬਣ ਰਿਹਾ ਵਾ, ਉਸ ਦਾ ਜਿਹੜਾ ਵਾ ਅੱਜ ਨੀਂਹ ਪੱਥਰ ਸਮ ਜਿਹੜਾ ਵਾ ਉਹ ਸਾਡੇ ਮਾਨਯੋਗ ਮੰਤਰੀ ਪੀ ਡਬਲਯੂ ਡੀ ਮੰਤਰੀ ਸਰਦਾਰ ਹਰਭਜਨ ਸਿੰਘ ਈ ਟੀ ਵੱਲੋਂ ਕੀਤਾ ਗਿਆ ਵਾ। ਅਤੇ ਇਹ ਜਿਹੜਾ ਇਹਨਾਂ ਨੇ ਦੱਸਿਆ ਵਾ ਵੀ ਡੇਢ ਸਾਲ ਦੇ ਵਿੱਚ ਲਗਭਗ ਇਹ ਪੁਲ ਆ ਜਿਹੜਾ ਪੂਰਾ ਹੋ ਜਾਏਗਾ। ਸੋ ਇਹ ਬੜੇ ਚਿਰ ਦੀ ਮੰਗ ਸੀ, ਕਿਉਂਕਿ ਇੱਥੇ ਬੜੇ ਬੜੇ ਵੱਡੇ ਜਾਮ ਲੱਗਦੇ ਸੀ। ਸੋ ਉਹ ਮਾਨਯੋਗ ਮੰਤਰੀ ਸਾਹਿਬ, ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡਾ ਇਹ ਜਿਹੜੀ ਮੰਗ ਆ ਉਹਨੂੰ ਪੂਰੀ ਕਰਦੇ ਹੋਏ ਇਹ ਜਿਹੜਾ ਪੁਲ ਸ਼ੁਰੂ ਕਰਨ ਦਾ ਜਿਹੜਾ ਇਹ ਕੀਤਾ ਵਾ, ਮੈਂ ਹੀ ਇਹਨਾਂ ਦੇ ਬਹੁਤ ਧੰਨਵਾਦੀ ਹਾਂ। ਮੈਂ ਹਲਕੇ ਦੇ ਵੱਲੋਂ ਵੀ ਇਹਨਾਂ ਦਾ ਬਹੁਤ ਧੰਨਵਾਦ ਕਰਦਾ ਵਾਂ। ਸੋ ਇੱਕ ਇਹਨਾਂ ਨੂੰ ਹੋਰ ਅਸੀਂ ਜਿਹੜਾ ਪੁਲ ਜੰਡਿਆਲਾ ਰੋਡ 'ਤੇ ਲੰਮੇ ਸਮੇਂ ਤੋਂ ਬੇਨਤੀ ਕਰਦੇ ਆ ਰਹੇ ਹਾਂ, ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਮੇਰਾ ਖਿਆਲ ਹੈ ਕਿ ਉਹ ਵੀ ਜਲਦੀ ਅਸੀਂ ਉਹਦੇ ਵਿੱਚ ਵੀ ਕਾਮਯਾਬ ਹੋਵਾਂਗੇ, ਉਹ ਪੁਲ ਵੀ ਜਲਦੀ ਬਣਾਵਾਂਗੇ। ਸੋ ਆਹ ਜਿਹੜਾ ਇਹ ਇਹਦੇ ਨਾਲ ਜਿਹੜੀ ਬਹੁਤ ਲੋਕਾਂ ਨੂੰ ਸਹੂਲਤ ਹੋਏਗੀ, ਕਿਉਂਕਿ ਮੇਨ ਜਿਹੜਾ ਵਾ ਹਾਈਵੇ, ਇਹਦੇ ਤੋਂ ਬਹੁਤ ਸਾਰੀਆਂ ਜਿਹੜੀਆਂ ਗੱਡੀਆਂ ਲੰਘਦੀਆਂ, ਹੁਣ ਵੀ ਜਾਮ ਦੇ ਵਿੱਚ ਫਸੇ ਸੀ, ਤਦ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਏ। ਸੋ ਇਸ ਕਰਕੇ ਇਹ ਬੜਾ ਲੋਕਾਂ ਦੇ ਵਾਸਤੇ, ਪਬਲਿਕ ਦੇ ਵਾਸਤੇ ਜਿਹੜਾ ਬਹੁਤ ਵਧੀਆ ਜਿਹੜਾ ਸਰਕਾਰ ਨੇ ਕੰਮ ਕੀਤਾ। ਸੋ ਅਸੀਂ ਸਰਕਾਰ ਦਾ, ਮਾਨ ਸਾਹਿਬ ਦਾ, E T O ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।